ਨਾਮਵਰ ਸ਼ਖ਼ਸੀਅਤ ਉਪਕਾਰ ਸਿੰਘ ਵਿਰਕ ਦੇ ਹਾਲ ਹੀ 'ਚ ਖੋ ਖੋ ਫੈਡਰੇਸ਼ਨ ਆਫ ਇੰਡੀਆ the general ਸਕੱਤਰ ਚੁਣੇ ਜਾਣ ਤੇ ਵਿਸ਼ੇਸ਼ ਸਨਮਾਨ ਸਮਾਗਮ ਤੇ ਪ੍ਰੈਸ ਕਾਨਫਰੰਸ ਦਾ ਆਯੋਜਨ ਪਟਿਆਲਾ ਦੇ ਇੱਕ ਹੋਟਲ ਵਿੱਚ ਕੀਤਾ ਗਿਆ, ਜਿਸ ਵਿੱਚ ਘਨੌਰ ਹਲਕੇ ਦੇ ਵਿਧਾਇਕ ਗੁਰਲਾਲ ਸਿੰਘ ਤੋਂ ਇਲਾਵਾ ਦਲਬੀਰ ਸਿੰਘ ਰੰਧਾਵਾ, ਸਹਾਇਕ ਡਾਇਰੈਕਟਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੇ ਹਰਪਿੰਦਰ ਸਿੰਘ, DSO Patiala ਨੇ ਵੀ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ।
ਇਹ 1984 ਤੋਂ ਲੈ ਕੇ 87 ਤੱਕ ਸਾਈ ਕੋਚ ਵੱਜੋਂ ਆਪਣੀਆਂ ਸੇਵਾਵਾਂ ਨਿਭਾਉਂਦੇ ਰਹੇ। ਫਿਰ 1987 ਦੇ ਵਿੱਚ ਆਪ ਜੀ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਜੁਆਇਨ ਕੀਤਾ ਬਤੌਰ ਐਜ ਏ ਖੋ ਖੋ ਕੋਚ। ਇਹਨਾਂ ਦੀ ਪਹਿਲੀ ਪੋਸਟਿੰਗ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸੀ। ਉਸੇ ਸਾਲ ਪਹਿਲੇ ਵਾਰ ਇਹਨਾਂ ਨੇ ਉੱਥੇ ਵਿੰਗ ਸਟਾਰਟ ਕੀਤਾ ਤੇ ਪੰਜਾਬ ਨੂੰ ਚੈਂਪੀਅਨ ਬਣਾਇਆ, ਜ਼ਿਲ੍ਹਾ ਲੁਧਿਆਣੇ ਨੂੰ, ਪੂਰੀ ਪੰਜਾਬ ਦੇ ਵਿੱਚੋਂ। ਉਸ ਤੋਂ ਬਾਅਦ ਜਦ ਇਹ ਸਕੂਲ ਡਿਪਾਰਟਮੈਂਟ ਵਿੱਚ ਵੱਖੋ ਵੱਖਰੀ ਜਗ੍ਹਾ ਤੇ ਕੰਮ ਕਰਦੇ ਰਹੇ, ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਹਰ ਸਾਲ ਸਕੂਲ ਨੈਸ਼ਨਲ ਫੈਡਰੇਸ਼ਨ ਦੇ ਨੈਸ਼ਨਲ ਵਿੱਚੋਂ ਪੰਜਾਬ ਪਹਿਲੇ ਸਥਾਨਾਂ ਤੇ ਰਿਹਾ। ਜਿਹੜੇ 2001 ਤੋਂ 2008 ਦੇ ਦੌਰਾਨ ਪੰਜਾਬ ਦੀ ਖੋ ਖੋ ਲੜਕੀਆਂ ਦੀ ਟੀਮ 8 ਸਾਲ ਸੀਨੀਅਰ ਨੈਸ਼ਨਲ ਦੇ ਚੈਂਪੀਅਨ ਰਹੀ ਆ, ਉਸ ਟੀਮ ਦੇ ਸਰਦਾਰ ਉਪਕਾਰ ਸਿੰਘ ਵਿਰਕ ਜੀ ਕੋਚ ਸਨ ਅਤੇ ਪੰਜਾਬ ਖੋ ਖੋ ਐਸੋਸੀਏਸ਼ਨ ਦੇ ਸੈਕਟਰੀ ਵੀ ਸਨ। ਸਾਲ 2014 ਵਿੱਚ ਉਪਕਾਰ ਸਿੰਘ ਜੀ ਡਿਪਾਰਟਮੈਂਟ ਆਫ ਸਪੋਰਟਸ ਤੋਂ, ਐਜੂਕੇਸ਼ਨ ਤੋਂ ਡਿਪਾਰਟਮੈਂਟ ਸਪੋਰਟਸ ਪਟਿਆਲਾ ਵਿਖੇ as a senior coach join ਕੀਤਾ ਅਤੇ 2015 ਦੇ ਵਿੱਚ ਡਿਸਟ੍ਰਿਕਟ ਸਪੋਰਟਸ ਅਫਸਰ ਬਣ ਗਏ। ਸਾਲ 2018 ਵਿੱਚ ਇਹ ਬਤੌਰ ਅਸਿਸਟੈਂਟ ਡਾਇਰੈਕਟਰ ਦੀ ਪੋਸਟ ਡਿਪਾਰਟਮੈਂਟ ਆਫ ਸਪੋਰਟਸ ਦੇ ਵਿੱਚ ਜੁਆਇਨ ਕੀਤਾ ਅਤੇ ਕੁਝ ਥੋੜੇ ਅਰਸੇ ਤੋਂ ਬਾਅਦ ਐਜ ਏ ਡਿਪਟੀ ਡਾਇਰੈਕਟਰ ਇਹਨਾਂ ਨੇ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਜੁਆਇਨ ਕੀਤਾ। 2018 ਤੋਂ ਹੁਣ ਤੱਕ ਪੰਜਾਬ ਖੋ ਖੋ ਐਸੋਸੀਏਸ਼ਨ ਦੇ ਬਤੌਰ ਜਨਰਲ ਸੈਕਟਰੀ ਸੇਵਾਵਾਂ ਨਿਭਾ ਰਹੇ ਹਨ ਅਤੇ ਪਿਛਲੇ 8 ਸਾਲ ਤੋਂ ਖੋ ਖੋ ਫੈਡਰੇਸ਼ਨ ਆਫ ਇੰਡੀਆ ਦੇ ਜੁਆਇੰਟ ਸੈਕਟਰੀ ਦੇ ਅਹੁਦੇ ਤੇ ਰਹਿ ਚੁੱਕੇ ਹਨ। As a technical, as a organizer ਦੀ ਭੂਮਿਕਾ ਵਜੋਂ ਇਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ ਹਨ। ਲਾਸਟ ਜੋ ਜਨਵਰੀ ਦੇ ਵਿੱਚ ਵਰਲਡ ਕੱਪ ਹੋਇਆ, ਉਸ ਨੂੰ ਸਫਲ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਹੀ ਅਹਿਮ ਯੋਗਦਾਨ ਰਿਹਾ। ਤੇ ਹੁਣ ਸਾਰੀਆਂ ਸਟੇਟਾਂ ਜੋ ਦਿੱਲੀ ਵਿਖੇ AGM ਹੋਈ ਸੀ ਖੋ ਖੋ ਫੈਡਰੇਸ਼ਨ ਆਫ ਇੰਡੀਆ ਦੀ, ਇਹਨਾਂ ਨੂੰ ਜਨਰਲ ਸੈਕਟਰੀ ਖੋ ਖੋ ਫੈਡਰੇਸ਼ਨ ਆਫ ਇੰਡੀਆ ਵੱਲੋਂ ਨਿਯੁਕਤ ਕੀਤਾ ਗਿਆ। ਸਭ ਤੋਂ ਵੱਡੀ ਖਾਸੀਅਤ ਇਹ ਸੀ ਕਿ ਇਲੈਕਸ਼ਨ ਦੀ ਜ਼ਰੂਰਤ ਹੀ ਨਹੀਂ ਪਈ, ਸਾਰਿਆਂ ਦੀ ਸਹਿਮਤੀ ਨਾਲ ਇਹ ਇਕੱਲੇ ਹੀ ਜਨਰਲ ਸੈਕਟਰੀ ਨੋਮੀਨੇਟ ਹੋਏ ਸੀ ਅਤੇ ਜਨਰਲ ਸੈਕਟਰੀ ਇਲੈਕਟਡ ਹੋ ਗਏ।
ਸੋ ਇਹਨਾਂ ਨੂੰ KKFI ਦੇ ਜਨਰਲ ਸੈਕਟਰੀ ਲੱਗਣ ਤੇ ਸਾਰੇ ਪੰਜਾਬ ਵੱਲੋਂ, ਖੋ ਖੋ ਐਸੋਸੀਏਸ਼ਨ ਵੱਲੋਂ, ਹੋਰ ਵੀ ਵੱਖ-ਵੱਖ ਅਦਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਸਾਡੀ ਖੋ ਖੋ ਫੈਡਰੇਸ਼ਨ ਆਫ ਇੰਡੀਆ the general ਸਕੱਤਰ ਵਾਸਤੇ ਜਿਹੜੀ ਇਲੈਕਸ਼ਨ ਹੋਈ ਸੀਗੀ, ਉਹ ਦਿੱਲੀ ਵਿਖੇ ਕਰਵਾਈ ਗਈ ਸੀਗੀ ਖੋ ਖੋ ਫੈਡਰੇਸ਼ਨ ਇੰਡੀਆ ਵੱਲੋਂ। ਉਹਦੇ ਵਿੱਚ ਮੈਨੂੰ ਬਤੌਰ ਜਨਰਲ ਸੈਕਟਰੀ ਖੋ ਖੋ ਫੈਡਰੇਸ਼ਨ ਇੰਡੀਆ ਚੁਣਿਆ ਗਿਆ। ਸੋ ਉਸ ਦੇ ਸੰਬੰਧ ਦੇ ਵਿੱਚ ਮੈਂ ਹੁਣ ਖੋ ਖੋ ਦੇ ਪ੍ਰਤੀ ਦੋ ਲਫ਼ਜ਼ ਆਪ ਦੇ ਅੱਗੇ ਸਾਂਝੇ ਕਰਨਾ ਚਾਹੁੰਦਾ। ਮੈਂ ਆਪ ਨੂੰ ਅਗਾਊਂ ਕਰਨਾ ਚਾਹੁੰਦਾ ਕਿ ਖੋ ਖੋ ਫੈਡਰੇਸ਼ਨ ਆਫ ਇੰਡੀਆ ਇੱਕ ਬਹੁਤ ਹੀ ਮਹਾਨ ਸੰਸਥਾ ਹੈ। ਜਿਸ ਤਰ੍ਹਾਂ ਕਿ ਸਾਡੀ, ਇਸ ਤਰ੍ਹਾਂ ਹੀ ਤੁਸੀਂ ਪੰਜਾਬ ਖੋ ਖੋ ਐਸੋਸੀਏਸ਼ਨ ਸਾਡੀ ਉਹਦੇ ਨਾਲ ਇੱਕ ਬਾਡੀ ਹੈ। ਅਸੀਂ ਲੋਅਰ ਲੈਵਲ ਤੋਂ, ਸਕੂਲਾਂ ਤੋਂ, ਕਾਲਜਾਂ ਤੋਂ, ਫਿਰ ਓਪਨ ਟੂਰਨਾਮੈਂਟ ਸਾਰੇ ਅਸੀਂ ਇਹ ਆਰਗੇਨਾਈਜ਼ ਕਰਦੇ ਹਾਂ। ਪਿਛਲੇ ਕਾਫੀ ਸਮੇਂ ਤੋਂ, 8 ਸਾਲਾਂ ਤੋਂ ਜਿਹੜੀ ਸਾਡੀ ਖੋ ਖੋ ਸੀਗੀ, ਉਹ ਇੱਕ ਮਿੱਟੀ ਦੇ ਗਰਾਊਂਡ ਦੇ ਉੱਤੇ ਖੇਡੀ ਜਾਂਦੀ ਸੀਗੀ। ਹੁਣ ਜਿਹੜੀ ਸਾਡੀ ਇਹ ਫੈਡਰੇਸ਼ਨ ਬਣੀ ਸੀ, ਉਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਉਹਦੇ ਵਿੱਚ ਸਾਡੀ ਜਿਹੜੀ ਹੁਣ ਨੈਸ਼ਨਲ ਲੈਵਲ ਦੇ ਜਿੰਨੇ ਵੀ ਸਾਡੇ ਟੂਰਨਾਮੈਂਟ ਨੇ, ਉਹ ਮਿੱਟੀ ਤੋਂ ਛੱਡ ਕੇ ਸਾਰੇ ਹੀ ਮੈਟ ਦੇ ਉੱਤੇ ਆ ਚੁੱਕੇ ਨੇ। ਪਿਛਲੀ ਵਾਰ, ਪਿਛਲੇ 2 ਸਾਲਾਂ ਤੋਂ ਜਿਹੜੀ ਸਾਡੀ ਫੈਡਰੇਸ਼ਨ ਆਫ ਇੰਡੀਆ ਹੈਗੀ ਹੈ, ਉਹ ਸਪੋਰਟਸ ਦੀ ਲੀਗ ਜਿੱਦਾਂ ਕਿ ਕ੍ਰਿਕਟ ਜਾਂ ਹਾਕੀ ਜਾਂ ਦੂਜੀਆਂ ਗੇਮਾਂ ਦੀ ਹੁੰਦੀ ਹੈ, ਉਹ 2 ਸਾਲ ਤੋਂ ਸਾਡੀ ਲਗਾਤਾਰ ਜਿਹੜੀ ਲੀਗ ਹੈ, ਉਹ ਚੱਲਦੀ ਆ ਰਹੀ ਹੈ, ਜਿਸ ਵਿੱਚ ਸਾਡੇ ਹਿੰਦੁਸਤਾਨ ਦੇ ਪਲੇਅਰਾਂ ਨੂੰ ਘੱਟੋ ਘੱਟ ਸਾਡਾ ਹਰਿਆਣਾ ਦਾ ਪਲੇਅਰ 10 ਲੱਖ ਤੋਂ ਸਟਾਰਟ ਹੋ ਕੇ 25-25 ਲੱਖ ਰੁਪਏ ਤੱਕ ਸਾਡੇ ਖਿਡਾਰੀ ਦੇ ਮੁੱਲ ਪਿਆ। ਸੋ ਉਹ ਹੁਣ ਉਸੇ ਤਰ੍ਹਾਂ ਜਿਹੜੀ ਸਾਡੀ ਥਰਡ ਲੀਗ ਹੈ, ਉਹ ਵੀ ਸਾਡੀ 29 ਨਵੰਬਰ ਤੋਂ ਦਿੱਲੀ ਵਿਖੇ ਕਰਵਾਈ ਜਾ ਰਹੀ ਹੈ, ਜਿਨ੍ਹਾਂ ਦੇ ਕਿ ਸਾਡੇ ਹੁਣ ਟ੍ਰਾਇਲ ਸਟਾਰਟ ਹੋ ਚੁੱਕੇ ਨੇ, ਪਲੇਅਰਾਂ ਦੀ ਸਿਲੈਕਸ਼ਨ ਸ਼ੁਰੂ ਹੋ ਚੁੱਕੀ ਹੈ।
ਸਾਰੇ ਹੀ ਪੰਜਾਬ ਨਿਵਾਸੀਆਂ ਨੂੰ, ਪਟਿਆਲਾ ਨਿਵਾਸੀਆਂ ਨੂੰ, ਖੋ ਖੋ ਨੂੰ, ਸਪੋਰਟਸ ਨੂੰ ਪਿਆਰ ਕਰਨ ਵਾਲੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ। ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਕਹਿ ਲਈਏ ਵੀ ਇੰਡੀਆ ਲੈਵਲ ਦਾ ਜਿਹੜਾ ਅਹੁਦਾ ਆ, ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਉਪਕਾਰ ਸਿੰਘ ਜੀ ਵਿਰਕ ਸਾਹਿਬ, ਇਹ ਖੋ ਖੋ ਐਸੋਸੀਏਸ਼ਨ ਦੇ ਇੰਡੀਆ ਦੇ ਜਿਹੜੇ ਸੈਕਟਰੀ ਚੁਣੇ ਗਏ ਨੇ, ਸੋ ਇਹਨਾਂ ਨੂੰ ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਾਂ, ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ। ਨਾਲ ਸਾਡੇ DSO ਸਾਹਿਬ ਦਲਵੀਰ ਜੀ, ਦਲ ਸਿੰਘ ਬਰਾੜ ਜੀ, ਸਾਰਾ ਜਿਹੜਾ ਇਹ ਪਰਿਵਾਰ ਹੈ, ਇਹ ਗੁਰੂ ਜੀ ਨੇ ਪਟਿਆਲੇ ਜ਼ਿਲ੍ਹੇ ਦੇ ਨਾਲ ਨਾਲ ਪੂਰੇ ਪੰਜਾਬ ਦੇ ਵਿੱਚ ਵੀ ਜਿਹੜਾ ਖੋ ਖੋ ਦਾ ਬੂਟਾ ਲਾਇਆ। ਅਨੇਕਾਂ ਇੰਟਰਨੈਸ਼ਨਲ, ਨੈਸ਼ਨਲ ਬੱਚੇ ਤੇ ਬੱਚੀਆਂ ਨੂੰ ਖੇਡਣ ਦਾ ਮੌਕਾ ਦਿੱਤਾ। ਘਨੌਰ, ਘਨੌਰੀ ਇਹ ਸਟੇਸ਼ਨ ਸੀ ਜਿਹੜੇ, ਬਠਿੰਡਾ, ਹੁਸ਼ਿਆਰਪੁਰ, ਬਹੁਤ ਬੱਚੇ ਤੇ ਬੱਚੀਆਂ ਜਿਹੜੇ ਖੇਡ ਕੇ ਉਹ ਰੁਜ਼ਗਾਰ ਤੇ ਵੀ ਗਏ, ਚੰਗੇ ਮੁਕਾਮ ਵੀ ਉਹਨਾਂ ਨੇ ਹਾਸਲ ਕੀਤੇ। ਮੇਰੀ ਜ਼ਿੰਦਗੀ ਦੇ ਵਿੱਚ ਉਪਕਾਰ ਸਿੰਘ ਵਿਰਕ ਦਾ ਬਹੁਤ ਵੱਡਾ ਰੋਲ ਰਿਹਾ, ਚਾਹੇ ਉਹ ਖੇਡਾਂ ਦਾ, ਚਾਹੇ ਉਹ ਪੜ੍ਹਾਈ ਦਾ। ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਅੰਗਰੇਜ਼ ਸਿੰਘ ਜੀ, ਇਹਨਾਂ ਨੇ ਸਾਰੀ ਇੱਕ ਇਹਨਾਂ ਦੀ ਇੱਕ ਟੀਮ ਸੀ, ਜੋ ਅੱਜ ਵੀ ਮਾਣ ਵਾਲੀ ਤਾਂ ਇਹ ਗੱਲ ਹੈ ਵੀ ਉਹ ਜਿਹੜੀ ਟੀਮ ਹੈ ਅੱਜ ਵੀ ਇਕੱਠੀ ਹੈ। ਸੋ ਬੜਾ ਲੰਮਾ ਅਰਸਾ ਇਹਨਾਂ ਨੇ ਇਕੱਠਿਆਂ ਨੇ ਬਿਤਾਇਆ। ਇਹ ਹਰ ਇੱਕ ਗਰਾਊਂਡ ਦੀ, ਹਰ ਇੱਕ ਗੇਮ ਦੀ ਇੱਕ ਰੌਣਕ ਨੇ, ਜਿੱਥੇ ਵੀ ਜਾਂਦੇ ਆ ਰੌਣਕ ਆਪਣੇ ਆਪ ਹੀ ਲਾ ਦਿੰਦੇ ਆ। ਨਾਲ ਸਾਡੇ ਗੁਰਚਰਨ ਜੀ ਗੁਰੂ ਜੀ ਵੀ ਬੈਠੇ ਆ। ਸੋ ਮੈਂ ਤਾਂ ਆਪਣੇ ਪਰਿਵਾਰ ਵੱਲੋਂ, ਆਪਣੀ ਪਾਰਟੀ ਵੱਲੋਂ, ਸੋ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ, ਸ਼ੁਭ ਕਾਮਨਾਵਾਂ ਇਸ ਗੱਲ ਦੀਆਂ ਕਿ ਤੁਸੀਂ ਖੋ ਖੋ ਦੇ ਲਈ ਚੰਗਾ ਉਪਰਾਲਾ ਕਰ ਰਹੇ ਹੋ। ਖੋ ਖੋ ਇੱਕ ਪਿੰਡਾਂ ਦੀ ਗੇਮ ਸੀ, ਜਿਸ ਨੂੰ ਤੁਸੀਂ ਵਰਲਡ ਲੈਵਲ ਦੀ ਗੇਮ ਦੇ ਬਣਾਉਣ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਸੋ ਮੇਰੇ ਵੱਲੋਂ ਤੁਹਾਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ।
ਇਹੋ ਜਿਹੇ ਮੌਕੇ ਆਪ ਸਾਰਿਆਂ ਦੀ ਪ੍ਰੈਜ਼ੈਂਸ ਇਹ ਬਹੁਤ ਇਸ ਸਿਸਟਮ ਇੰਪਰੂਵ ਕਰਦੇ ਨੇ। ਸਾਡੇ ਸਾਰਿਆਂ ਲਈ ਮਾਣ ਤੇ ਸਤਿਕਾਰ ਵਾਲੀ ਗੱਲ ਹੈ। ਤੇ ਸਪੈਸ਼ਲ ਤੌਰ ਤੇ ਸਾਡੇ ਮੀਡੀਆ ਤੋਂ ਜਿਹੜੇ ਭਰਾ ਆਏ ਨੇ ਤੇ ਉੱਥੇ ਉਹਨਾਂ ਦੇ ਇਸ ਸਹਿਯੋਗ ਲਈ, ਇੱਥੇ ਪਹੁੰਚਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਭਾਰਤ ਸਰਕਾਰ ਤੇ ਸਟੇਟ ਗਵਰਨਮੈਂਟਾਂ ਦੇ ਵਿੱਚ ਇਹਨਾਂ ਫੈਡਰੇਸ਼ਨਾਂ ਦੇ ਕੀ ਰੋਲ ਹੁੰਦੇ ਨੇ?
ਭਾਰਤ ਸਰਕਾਰ ਤੇ ਫੈਡਰੇਸ਼ਨਾਂ ਦੇ ਵਿੱਚ ਸਭ ਤੋਂ ਜਿਹੜਾ ਵੱਡਾ ਰੋਲ ਹੁੰਦਾ ਹੈ ਕਿ ਇਹਨਾਂ ਭਾਰਤ ਸਰਕਾਰ ਦੇ ਜਾਂ ਸਟੇਟਾਂ ਦੀ ਗਵਰਨਮੈਂਟਾਂ ਨਾਲ ਤਾਲਮੇਲ ਕਰਕੇ ਅਸੀਂ ਜਿਹੜਾ ਸਾਰੇ ਟੂਰਨਾਮੈਂਟਾਂ ਦਾ ਆਰਗੇਨਾਈਜੇਸ਼ਨ ਜਾਂ ਪ੍ਰਬੰਧ ਕਰਦੇ ਹਾਂ, ਤੇ ਗਵਰਨਮੈਂਟ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ, ਪਰ ਐਸੋਸੀਏਸ਼ਨਾਂ ਨੂੰ ਹਮੇਸ਼ਾ ਹੀ ਗਵਰਨਮੈਂਟ ਨਾਲ ਤਾਲਮੇਲ ਰੱਖਣਾ ਜ਼ਰੂਰੀ ਹੈ।
ਵਿਰਕ ਸਾਹਿਬ, ਓਲੰਪਿਕ 'ਚ ਲਿਜਾਣ ਲਈ ਇਸ ਗੇਮ ਨੂੰ ਕਿਵੇਂ ਸੋਚਦੇ ਹੋ, ਕਿਵੇਂ ਵੇਖਦੇ ਹੋ, ਕੀ ਹੰਭਲੇ ਮਾਰੇ ਜਾਣੇ ਚਾਹੀਦੇ ਨੇ?
ਓਲੰਪਿਕ ਲਈ ਸਾਡਾ ਬਹੁਤ ਵੱਡਾ ਜਿਹੜਾ ਹੈਗਾ ਹੰਭਲਾ ਚੱਲ ਰਿਹਾ ਹੈ। ਜਦੋਂ ਕਿ ਸਾਡੀ ਏਸ਼ੀਅਨ ਗੇਮਜ਼ ਲਾਸਟ ਟਾਈਮ ਕਲਬ ਅਸਾਮ ਦੇ ਵਿੱਚ ਹੋਈ ਸੀ, ਉਹਦੇ ਵਿੱਚ 12 ਕੰਟਰੀ ਨੇ ਪਾਰਟਿਸਪੇਟ ਕੀਤਾ ਸੀਗਾ। ਹੁਣ ਸਾਡੀ ਜਿਹੜੀ ਹੈ ਕਾਮਨਵੈਲਥ ਗੇਮਜ਼ ਹੈ, ਉਹ ਦਿੱਲੀ ਵਿਖੇ ਹੋਣ ਜਾ ਰਹੀਆਂ ਨੇ, ਜਿਹਦੀ ਕਿ ਸਾਨੂੰ ਇੰਡੀਅਨ ਓਲੰਪਿਕ ਐਸੋਸੀਏਸ਼ਨ ਵੱਲੋਂ ਵੀ ਪਰਮਿਸ਼ਨ ਮਿਲ ਚੁੱਕੀ ਹੈ ਉਹ ਟੂਰਨਾਮੈਂਟ ਕਰਵਾਉਣ ਦੀ। ਤੇ ਸਾਡਾ ਜਿਹੜਾ 2036 ਦੀਆਂ ਓਲੰਪਿਕਸ ਗੇਮਜ਼ ਨੇ, ਸਾਡਾ ਪੱਕਾ ਉਪਰਾਲਾ ਹੈਗਾ ਉਹਦੇ ਵਿੱਚ ਕਿ ਸਾਡੀ ਜਿਹੜੀ ਖੋ ਖੋ ਹੈ ਉਹ ਓਲੰਪਿਕ ਦੇ ਵਿੱਚ ਜਾਵੇ।
ਸੋ ਪੋਲੋ ਗਰਾਊਂਡ ਖੇਡਾਂ ਦਾ ਹੱਬ ਹੈ, ਖੋ ਖੋ ਦੀ ਟ੍ਰੇਨਿੰਗ ਕਿਵੇਂ ਦੀ ਹੈ ਇੱਥੇ, ਕਿੱਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ?
ਪੰਜਾਬ ਦੇ ਵਿੱਚ ਜਿਹੜਾ ਸਾਡਾ ਸਭ ਤੋਂ ਵੱਡਾ ਹੱਬ ਹੈ, ਉਹ ਸਾਡਾ ਪੋਲੋ ਗਰਾਊਂਡ ਆ, ਜਿਹਦੇ ਵਿੱਚ ਕਿ ਸਾਡੇ ਸੁਖਦੀਪ ਸਿੰਘ ਖੋ ਖੋ ਕੋਚ ਨੇ। ਸਾਡੀਆਂ ਟੀਮਾਂ ਪੰਜਾਬ ਡਿਸਟ੍ਰਿਕਟ ਦੀਆਂ, ਪੰਜਾਬ ਦੀਆਂ, ਜਿਨ੍ਹਾਂ ਨੇ ਕਿ ਹਰ ਵਾਰੀ ਹਰ ਅੰਡਰ 14 ਹੋਵੇ, ਅੰਡਰ 17 ਹੋਵੇ, ਅੰਡਰ 19 ਹੋਵੇ, ਜੂਨੀਅਰ ਨੈਸ਼ਨਲ ਹੋਵੇ, ਸਾਡੀਆਂ ਉਹਨਾਂ ਦੇ ਵਿੱਚ ਪੋਜੀਸ਼ਨ ਆਈ।
ਉਪਕਾਰ ਜੀ, ਜਿਸ ਤਰ੍ਹਾਂ ਕਿ ਖੋ ਖੋ ਦੇ ਕੋਚ ਕਾਫੀ ਘੱਟ ਨੇ ਪੰਜਾਬ ਦੇ ਵਿੱਚ, ਇਹਨਾਂ ਵਾਸਤੇ ਵੀ ਕੋਈ ਉਪਰਾਲਾ ਕਰੋਗੇ ਕਿ ਕੋਚਿਸ ਵਧਾਏ ਜਾਣ? ਤੇ ਹੋਸਟਲ ਵੀ ਨਹੀਂ ਹੈਗੇ ਪੰਜਾਬ ਦੇ ਵਿੱਚ ਖੋ ਖੋ ਲਈ।
ਅਸੀਂ ਜੀ ਆਲਰੇਡੀ ਜਿਹੜੀ ਹੈਗੀ ਹੈ ਇਹ ਰਿਕੁਐਸਟ ਗਵਰਨਮੈਂਟ ਆਫ ਪੰਜਾਬ ਨੂੰ ਭੇਜ ਚੁੱਕੇ ਹਾਂ, ਡਾਇਰੈਕਟਰ ਸਪੋਰਟਸ ਨੂੰ, ਕਿ ਕੰਪੈਰੀਟਿਵਲੀ ਦੂਜੀਆਂ ਗੇਮਾਂ ਦੇ ਸੰਬੰਧ ਵਿੱਚ ਸਾਡੇ ਜਿਹੜੇ ਕੋਚਿਸ ਨੇ ਬਹੁਤ ਘੱਟ ਨੇ ਔਰ ਡਾਇਰੈਕਟਰ ਸਾਹਿਬ ਨੇ ਸਾਨੂੰ ਅਸ਼ੋਰ ਦਵਾਇਆ ਹੈ ਕਿ ਅਸੀਂ ਆਉਣ ਵਾਲੇ ਹੁਣ ਸਮੇਂ ਦੇ ਵਿੱਚ ਜਿਹੜੀਆਂ ਨਰਸਰੀਆਂ ਖੁੱਲ੍ਹ ਰਹੀਆਂ ਨੇ, ਉਹਨਾਂ ਨਰਸਰੀਆਂ ਦੇ ਵਿੱਚ ਤੁਹਾਡੀਆਂ ਨਰਸਰੀਆਂ ਵੀ ਜ਼ਿਆਦਾ ਦੇਵਾਂਗੇ ਤੇ ਤੁਹਾਡੇ ਕੋਚਿਸ ਦੀ ਅਪਾਇੰਟਮੈਂਟ ਵੀ ਵੱਧ ਕਰਾਂਗੇ। ਅਸੀਂ ਹੁਣ ਡਿਸਟ੍ਰਿਕਟ ਲੈਵਲ ਤੇ ਵੀ, ਸਟੇਟ ਲੈਵਲ ਤੇ ਵੀ ਸਾਡੀ ਪਿੱਛੇ ਮੀਟਿੰਗ ਡਿਪਟੀ ਡਾਇਰੈਕਟਰ ਸਪੋਰਟਸ ਜਿਹੜੇ ਐਜੂਕੇਸ਼ਨ ਦੇ ਉਹਨਾਂ ਨਾਲ ਹੋਈ ਹੈ ਔਰ ਉਹਨਾਂ ਨੇ ਸਾਨੂੰ ਸ਼ੋਰ ਦਵਾਇਆ ਕਿ ਉਹਨਾਂ ਨੇ ਇੱਕ ਸਰਕੂਲਰ ਹੁਣ ਕੱਢ ਰਹੇ ਨੇ ਸਾਰੇ ਸਕੂਲਾਂ ਦੇ ਵਿੱਚ ਕਿ ਤੁਸੀਂ ਜਿਹੜਾ ਖੋ ਖੋ ਦਾ ਇੱਕ ਘੰਟਾ ਕੰਪਲਸਰੀ ਕਰਨਗੇ ਉਹ, ਜਿਹੜਾ ਕਿ ਜ਼ਰੂਰੀ ਹੈ।
ਲੜਕੀਆਂ ਵੱਧ ਚੜ੍ਹ ਕੇ ਖੋ ਖੋ ਦੇ ਵਿੱਚ ਆਉਂਦੀਆਂ ਨੇ ਤੇ ਲੜਕੀਆਂ ਨੂੰ ਪਹਿਲ ਦਿੱਤੀ ਜਾਏਗੀ ਇਹਦੇ ਵਿੱਚ?
ਸਰ, ਲੜਕੀਆਂ ਦੇ ਸੰਬੰਧ ਦੇ ਵਿੱਚ ਤਾਂ ਜਿਹੜਾ ਤੁਹਾਨੂੰ ਦੱਸ ਦਈਏ ਕਿ ਸਾਡਾ ਖੋ ਖੋ ਦੇ ਵਿੱਚ 1987 ਦੇ ਵਿੱਚ ਮੈਂ ਐਜੂਕੇਸ਼ਨ ਡਿਪਾਰਟਮੈਂਟ ਜੁਆਇਨ ਕੀਤਾ ਸੀਗਾ। 1987 ਤੋਂ ਲੈ ਕੇ ਹੁਣ ਤੱਕ ਸਾਡੀ ਕੋਈ ਵੀ ਨੈਸ਼ਨਲ ਜਾਂ ਕੋਈ ਹੋਵੇ ਜਿਹਦੇ ਵਿੱਚ ਸਾਡੀ ਪੋਜੀਸ਼ਨ ਨਾ ਆਈ ਹੋਵੇ ਔਰ 2001 ਤੋਂ ਲੈ ਕੇ 2008 ਤੱਕ ਜਿਹੜਾ ਸਾਡਾ ਵੂਮਨ ਸੈਕਟਰ ਸੀਗਾ, ਅਸੀਂ 8 ਸਾਲ ਕੰਟੀਨਿਊ ਲਗਾਤਾਰ ਪੰਜਾਬ ਖੋ ਖੋ ਵੂਮਨ ਦੇ ਵਿੱਚ ਚੈਂਪੀਅਨ ਰਿਹਾ।
ਵਿਰਕ ਸਾਹਿਬ, ਤੁਹਾਡੇ 'ਚ ਅੱਜ ਸਰਕਾਰ ਬੈਠੀ ਹੈ, ਐਮਐਲਏ ਸਾਹਿਬ ਬੈਠੇ ਨੇ, ਇਹ ਖੋ ਖੋ ਦੇ ਖਿਡਾਰੀਆਂ ਨੂੰ ਉਸ ਤਰ੍ਹਾਂ ਦਾ ਮਾਣ ਸਨਮਾਨ ਮਿਲਿਆ ਜਿਵੇਂ ਬਾਕੀ ਗੇਮ ਦੇ ਖਿਡਾਰੀਆਂ ਨੂੰ ਸਰਕਾਰ ਦਿੰਦੀ ਹੈ, ਮਹਾਰਾਜਾ ਰਣਜੀਤ ਸਿੰਘ ਅਵਾਰਡ, ਹੋਰ ਸਾਰੇ?
ਹਾਂਜੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੀ ਹੈਗੀ ਆ, ਉਹ ਇੱਕ ਪਾਲਿਸੀ ਦਾ ਮੈਟਰ ਆ। ਜਿਹੜੇ ਬੱਚਿਆਂ ਦੀਆਂ ਪੋਜੀਸ਼ਨਾਂ ਆਉਂਦੀਆਂ ਨੇ, ਉਹਦੇ ਵਿੱਚ ਉਹ ਨੰਬਰਿੰਗ ਹੁੰਦੀ ਹੈ। ਜਿਹੜੇ ਜਿਹੜੇ ਬੱਚੇ ਉਹ ਨੰਬਰਾਂ ਵਿੱਚ ਫਾਲ ਕਰਦੇ ਨੇ, ਉਹਨਾਂ ਸਾਰਿਆਂ ਨੂੰ ਉਹ ਅਵਾਰਡ ਦਿੱਤਾ ਜਾਂਦਾ ਹੈ। ਉਹਦੇ ਵਿੱਚ ਖੋ ਖੋ ਵੀ ਇਨਕਲੂਡ ਹੈਗੀ ਹੈ।
ਹੁਣ ਤੱਕ ਕਿੰਨੇ ਕੁ ਨੂੰ ਮਿਲ ਚੁੱਕਿਆ?
ਸਾਡੇ ਖੋ ਖੋ ਦੇ ਵਿੱਚ ਹਜੇ ਤੱਕ ਕਿਸੇ ਨੂੰ ਜਿਹੜਾ ਮਹਾਰਾਜਾ ਰਣਜੀਤ ਸਿੰਘ ਅਵਾਰਡ ਹੈ ਉਹ ਨਹੀਂ ਮਿਲਿਆ, because ਕਿ ਜਿਹੜੇ ਉਹ ਨੰਬਰ ਨੇ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਨੰਬਰ ਲੱਗਦੇ ਆ, ਏਸ਼ੀਅਨ ਗੇਮ ਦੇ ਵਿੱਚੋਂ, ਕਾਮਨਵੈਲਥ ਗੇਮ ਵਿੱਚੋਂ, ਓਲੰਪਿਕ ਦੇ ਵਿੱਚੋਂ। ਉਹ ਸਾਡੀ ਅਜੇ ਗੇਮ ਉਸ ਲੈਵਲ ਤੇ ਅਜੇ ਨਹੀਂ ਗਈ, ਇਸ ਕਰਕੇ ਸਾਡਾ
ਜੀ, ਇਹ ਜਿਸ ਤਰ੍ਹਾਂ ਕਿ ਬੱਚੇ ਇਹਦੇ ਵਿੱਚ ਖੋ ਖੋ 'ਚ ਹਿੱਸਾ ਲੈਣ, ਇਹਦੇ ਵਾਸਤੇ ਕੋਈ ਵਧੀਆ ਉਪਰਾਲਾ ਕੀਤਾ ਜਾ ਰਿਹਾ ਜਾਂ ਕੋਈ ਉਤਸ਼ਾਹ ਬੱਚਿਆਂ ਵਾਸਤੇ ਕੋਈ ਅਵਾਰਡ ਵਗੈਰਾ ਕੋਈ ਇਸ ਤਰ੍ਹਾਂ ਦਾ ਕੋਈ ਕਰਿਆ ਜਾਵੇ?
ਸਾਡੇ ਨੈਸ਼ਨਲ ਲੈਵਲ ਤੇ ਸਾਡਾ ਜਿਹੜਾ ਹੈਗਾ ਆਲਰੇਡੀ ਏਕਲਵਿਆ ਅਵਾਰਡ, ਮਹਾਰਾਣੀ ਝਾਂਸੀ ਅਵਾਰਡ, ਇਹ ਮੈਨ ਵੂਮਨ ਲਈ ਸਾਰਿਆਂ ਲਈ ਉੱਥੇ ਸਾਡੇ ਨੈਸ਼ਨਲ ਦੇ ਵਿੱਚੋਂ ਦਿੱਤਾ ਜਾਂਦਾ, ਜਿਹਦੇ ਵਿੱਚ ਕਿ 1 ਲੱਖ ਦੀ ਰਾਸ਼ੀ ਦੇ ਨਾਲ ਉਹਨਾਂ ਨੂੰ ਆਨਰ ਕੀਤਾ ਜਾਂਦਾ।
ਸੋ ਐਮਐਲਏ ਸਾਹਿਬ, ਤੁਸੀਂ ਗੁਰੂ ਕਹਿ ਕੇ ਸੰਬੋਧਨ ਕੀਤਾ, ਉਹਨਾਂ ਨੇ ਕੋਚ ਦੀ ਗੱਲ ਕੀਤੀ ਵੀ ਕੋਚਾਂ ਦੀ ਕਮੀ ਹੈ। ਕਿੱਦਾਂ ਦੀ ਪ੍ਰੈਜੈਂਟੇਸ਼ਨ ਜਿਹੜੀ ਤੁਹਾਡੀ ਹੋਏਗੀ ਸਰਕਾਰ ਅੱਗੇ ਇਹਨਾਂ ਬਾਰੇ?
ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਗੁਰੂ ਜੀ ਨੂੰ, ਸਰਦਾਰ ਉਪਕਾਰ ਸਿੰਘ ਵਿਰਕ ਸਾਹਿਬ ਨੂੰ ਮੁਬਾਰਕਾਂ ਬਹੁਤ ਬਹੁਤ। ਇਹ ਆਪਣੇ ਖੋ ਖੋ ਐਸੋਸੀਏਸ਼ਨ ਇੰਡੀਆ ਦੇ ਜਿਹੜੇ ਸੈਕਟਰੀ ਬਣੇ ਨੇ, ਸੋ ਪਟਿਆਲਾ ਨਿਵਾਸੀਆਂ ਨੂੰ ਵੀ ਮੁਬਾਰਕਾਂ। ਜੇ ਅਸੀਂ ਗੱਲ ਖੋ ਖੋ ਦੀ ਕਰੀਏ ਤਾਂ ਖੋ ਖੋ ਦੇ ਵਿੱਚ ਘਨੌਰ ਨੇ ਬੜਾ ਲੰਮਾ ਸਮਾਂ ਪਟਿਆਲੇ ਜ਼ਿਲ੍ਹੇ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਘਨੌਰ ਨੇ ਸਰਦਾਰੀ ਕੀਤੀ। ਮੇਰੇ ਕੋਲੇ ਸੈਂਟਰ ਚੱਲਦਾ ਹੈ, ਬੱਚਾ ਸਾਡੇ ਕੋਲ ਕੋਚ ਲੱਗਾ ਹੋਇਆ ਕਮਲ, 100 ਦੇ ਕਰੀਬ ਬੱਚਾ ਜਿਹੜਾ ਸ਼ਾਮ ਨੂੰ ਗਰਾਊਂਡ 'ਚ ਆਉਂਦਾ। ਤੇ ਮੈਂ ਆਪਣੀ ਸਰਕਾਰ ਦੇ ਵਿੱਚ, ਕਿਉਂਕਿ ਮੈਨੂੰ ਖੇਡਾਂ ਦੇ ਕਰਕੇ ਮਾਨ ਸਨਮਾਨ ਮਿਲਿਆ ਸੀ, 1 ਕਰੋੜ ਰੁਪਏ ਦੇ ਨਾਲ ਆਪਾਂ ਇੰਡੋਰ ਜਿਹੜਾ ਜਿਮਨੇਜ਼ੀਅਮ ਹਾਲ, ਕਿਉਂਕਿ ਖੋ ਖੋ ਗੇਮ ਵੀ ਹੁਣ ਜਿਹੜੀ ਆ ਉਹ ਮੈਟਾਂ ਤੇ ਚੱਲੀ। ਮੈਂ ਪ੍ਰੇਰਿਤ ਹੋਇਆ, ਮੈਂ ਕਿਹਾ ਵੀ ਨਹੀਂ, ਜੇ ਸਾਡੇ ਬੱਚੇ ਇੰਟਰਨੈਸ਼ਨਲ ਲੈਵਲ ਦੀ ਤਿਆਰੀ ਕਰਨਗੇ ਤੇ ਇੰਟਰਨੈਸ਼ਨਲ ਲੈਵਲ ਦਾ ਸੋਚਣਗੇ ਤੇ ਫਿਰ ਉਹ ਅੱਗੇ ਜਾਣਗੇ। ਘਨੌਰ ਦੇ ਵਿੱਚ ਮੈਂ ਤੁਹਾਡੀ ਨੌਲੇਜ ਲਈ ਦੱਸ ਦਿੰਦਾ ਭਰਾਵਾਂ ਨੂੰ ਵੀ 1 ਕਰੋੜ ਦੇ ਨਾਲ ਆਪਾਂ ਜਿਹੜਾ ਇੰਡੋਰ ਹਾਲ ਜਿਹੜਾ ਪ੍ਰੋਪਰ ਬਣ ਕੇ ਤਿਆਰ ਹੈ ਤੇ ਉੱਥੇ ਬੱਚੇ ਜਿਹੜੇ ਪ੍ਰੈਕਟਿਸ ਕਰਦੇ, ਜਿਹੜਾ ਆਪਾਂ ਉਪਰਾਲੇ ਕਰਦੇ ਹਾਂ। ਹਾਂ, ਅਗਲੀ ਗੱਲ ਜਿਹੜੀ ਆਪਾਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਦੀ ਗੱਲ ਕੀਤੀ ਆ ਜਾਂ ਅਰਜਨ ਅਵਾਰਡ ਦੀ ਗੱਲ ਆ ਜਾਂ ਜਿਹੜੇ ਅਵਾਰਡ ਨੇ, ਉਹਦੇ ਵਿੱਚ ਇਹ ਜਿਹੜੀ ਖੋ ਖੋ ਹੈ ਗਰੋਇੰਗ ਗੇਮ ਹੈ, ਇਹ ਜੇ ਗਰੋ ਕਰ ਰਹੀ ਹੈ, ਇੰਟਰਨੈਸ਼ਨਲ ਟੂਰਨਾਮੈਂਟ ਹੋਰ ਬੱਚੇ ਖੇਡਣਗੇ ਤਾਂ ਅਵਾਰਡ ਦੇ ਵਿੱਚ ਇਹ ਫਾਲ ਕਰਦੀ ਹੈ। ਇਹ ਨਹੀਂ ਕਿ ਅਵਾਰਡ ਤੋਂ ਜਿਹੜੀ ਗੇਮ ਬਾਹਰ ਹੈ। ਹਾਂ, ਇੱਕ ਗੱਲ ਹੈ ਵੀ ਜਿਹੜੇ ਸਾਡੇ ਮੈਨੂੰ ਲੱਗਦਾ ਕਿ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਟੀਚਰ ਲੱਗਦੇ ਨੇ, ਪੀਟੀ ਟੀਚਰ ਜਾਂ ਡੀਪੀ ਟੀਚਰ ਜਾਂ ਹੋਰ ਐਨਆਈਐਸ ਕੋਚ ਨੇ, ਉਹ ਖੋ ਖੋ ਦੇ ਮੈਨੂੰ ਲੱਗਦਾ ਬਾਕੀ ਗੇਮਾਂ ਨਾਲੋਂ ਸ਼ਾਇਦ ਮੈਨੂੰ ਲੱਗਦਾ ਜ਼ਿਆਦਾ ਵੀ ਹੋ ਸਕਦੇ ਆ। ਇਹ ਜ਼ਿਆਦਾ ਜੌਬ ਦੇ ਵਿੱਚ ਖੋ ਖੋ ਸਭ ਤੋਂ ਵੱਧ ਹੈ। ਜੌਬ ਜਿਹੜੀ ਟੀਚਿੰਗ ਜੌਬ ਹੈ ਨਾ, ਇਹਦੇ ਵਿੱਚ ਖੋ ਖੋ ਆਪਦਾ ਮਾਰਕਾ ਮਾਰਦੀ ਹੈ। ਮੈਨੂੰ ਲੱਗਦਾ ਹੋ ਸਕਦਾ ਪੰਜਾਬ ਚੋਂ ਪਹਿਲੇ ਦੂਜੇ ਨੰਬਰ ਤੇ ਵੀ ਹੋ ਸਕਦੀ, ਪਹਿਲੇ ਨੰਬਰ ਤੇ ਵੀ ਖੋ ਖੋ ਹੋ ਸਕਦੀ ਹੈ, ਕਿਉਂਕਿ ਘਨੌਰ ਦੇ ਸਾਡੇ ਬਹੁਤ ਸਾਰੇ ਬੱਚੇ ਬੱਚੀਆਂ ਜਿਹੜੇ ਜੌਬ ਦੇ ਉੱਤੇ ਲੱਗੇ। ਸੋ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਇੱਕ ਬਹੁਤ ਚੰਗਾ ਉਪਰਾਲਾ ਕਰਦੇ ਹੋ, ਇਸ ਆਵਾਜ਼ ਨੂੰ ਉਠਾਉਂਦੇ ਹੋ, ਚੰਗੇ ਤੁਸੀਂ ਕੁਐਸਚਨ ਵੀ ਰੇਜ਼ ਕਰਦੇ ਹੋ। ਹਾਂ, ਅਗਲੀ ਗੱਲ ਹੈ, ਹੁਣ ਨਰਸਰੀਆਂ ਦੇ ਵਿੱਚ ਆਪਾਂ ਕੋਚ ਦਿੱਤੇ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ। ਸੋ ਆਪਾਂ ਜਿੰਨਾ ਟਾਈਮ ਸਪੋਰਟਸ ਬਾਰੇ, ਇਸ ਵਾਰੀ ਜਿਹੜਾ ਬਜਟ ਸੀ ਸਪੋਰਟਸ ਦਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ ਆਪਾਂ 2022 ਦੇ ਵਿੱਚ ਆਏ ਸੀ ਤਾਂ 200 ਕਰੋੜ ਸੀ, ਫਿਰ 300 ਹੋ ਗਿਆ, 400 ਹੋ ਗਿਆ, ਇਸ ਵਾਰੀ ਤਕਰੀਬਨ 10,000 ਕਰੋੜ ਦੇ, ਪੌਣੇ 10,000 ਕਰੋੜ ਦੇ ਨੇੜੇ ਤੇੜੇ ਬਜਟ ਚਲਾ ਗਿਆ। ਸੋ ਆਪਾਂ ਨੂੰ ਵੇਖੋ ਟਾਈਮ ਤਾਂ ਹਰ ਇੱਕ ਚੀਜ਼ ਨੂੰ ਲੱਗਦਾ, ਇੱਕ ਬੱਚੇ ਨੂੰ ਤਿਆਰ ਕਰਨ ਨੂੰ ਵੀ 10 ਸਾਲ ਲੱਗਦੇ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ ਸਰਦਾਰ ਉਪਕਾਰ ਸਿੰਘ ਵਿਰਕ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ।